ਅਕਾਲ।
ਇਹ ਜੀ ਮੁੰਡਾ ਬੈਟਿੰਗ ਤੇ ਜਾ ਰਿਹਾ ਸਾਡਾ, ਦੋ ਦੋ ਬੈਟ ਫੜੀ ਬੈਠਾ।
ਦੂਜੀ।
ਚਲੋ ਬਾਕੀ ਮੈਂ ਹੁਣ ਬੋਲਦਾ ਚੰਗਾ ਨਹੀਂ ਲੱਗਦਾ, ਭਰਾ ਆਪਣਾ ਰੱਬ ਦਾ ਜੀ ਐ, ਐਵੇਂ ਗੁੱਸਾ ਕਰ ਜੂਗਾ।
ਭਾਜੀ ਧੱਕਾ।
ਉਹ ਸਾਡੀ ਬਾਕੀ ਟੀਮ ਬੈਠੀ ਹੈ ਜੀ, ਸਲਾਹ ਕਰਦੀ ਪਈ ਹੈ। ਸਲਾਹ ਤਾਂ ਕਾਹਦੀ, ਟੂਣੇ ਟੱਪੇ ਹੀ ਕਰਦੀ ਪਈ ਹੈ, ਛੇਤੀ ਆਊਟ ਹੋਣ।
This is business.
ਇੱਕ ਉਹ ਦੋ ਬੈਠੇ ਨਿਕੰਮੇ ਉਧਰ ਓਏ।
ਆ ਸਾਡਾ ਕਪਤਾਨ ਅਬਦੁੱਲਾ।
ਪਵੇਲੀਅਨ ਚ ਉਹ ਬੰਦੇ ਬੈਠੇ ਦੋ।
ਅਬਦੁੱਲਾ ਜੀ ਆਏ ਨੇ ਅੱਜ, ਇਹਨਾਂ ਦੇ ਬੈਟ 'ਚ ਬੰਬ ਲੱਗਿਆ, ਨਹੀਂ ਬਾਲ ਲੱਗਦੀ ਹੋਈ।
ਉਹ ਤੂੰ
ਇਹ ਮੁੰਡਾ ਐਵੇਂ ਫੀਲਿੰਗ ਲਈ ਜਾਂਦਾ ਜੀ। ਲਓ ਜੀ,
ਵਾਈਡ। ਉਹ ਸਾਡਾ ਅੰਪਾਇਰ ਖੜਾ ਵੇਖੋ।
ਆਹ ਦੇਖੋ ਸਾਡਾ ਮੈਚ। ਇੱਧਰ ਸਾਲਾ ਬੰਦਾ ਹੀ ਨਹੀਂ ਖੜਾ ਕੋਈ।
ਓਏ ਸਾਡਾ ਅੰਪਾਇਰ, ਅੰਪਾਇਰ ਅੰਪਾਇਰ
ਆਈ ਅੰਪਾਇਰ ਉਹ ਖੜਾਇਆ ਜਿਹਦੀ ਅਸੀਂ ਆਪ ਜਿਹਦੀ ਅਸੀਂ ਆਪ ਨਹੀਂ ਮੰਨਦੇ।
ਪੀਲੀ ਪੀਲੀ।
ਆ ਲਓ ਜੀ।
ਓ ਨਾਈਸ, ਡਬਲ ਆ ਯਾਰ ਵੈਸੇ ਤਾਂ।
ਭੁਪਿੰਦਰ ਸਿੰਘ ਜੀ, ਉਹ ਜ਼ੂਮ ਮਾਰ ਭੁਪਿੰਦਰ ਤੇ, ਜਿਹਦੇ ਨਾਂ ਤੇ ਗਰਾਊਂਡ ਬੋਲਦਾ।
ਹਾਂ ਹਾਂ, ਪੂਰਾ ਕੈਮਰਾ ਛੱਡਿਆ ਹੋਇਆ, ਸਲੋ ਮੋਸ਼ਨ ਛੱਡੀ ਹੋਈ ਹੈ ਪੂਰੀ, ਕੋਈ ਚੱਕਰ ਨਹੀਂ। ਓ ਲਓ ਜੀ, ਸ਼ਾਟ ਮਿਸ ਹੋ ਗਿਆ ਯਾਰ। ਰਨ ਨਹੀਂ ਕੱਢਣਾ, ਰੋਣ ਕਦੋਂ ਲੱਗ ਜਾਂਦੇ ਹਨਾ ਵੀ? ਦ- ਦੱਸੋ ਜੀ ਤੁਸੀਂ ਪ੍ਰਤੀਕਿਰਿਆ ਦੱਸੋ ਆਪਦੀ।
ਕੀ ਦੱਸਾਂ, ਪਾਸੇ ਕਰ ਲਾ।
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਅੱਛਾ ਮੁੰਡਾ ਸ਼ਰਮਾ, ਹਾਂਜੀ ਤੁਸੀਂ ਦੱਸੋ ਜੀ।
ਮਿਸ ਟਾਈਮ ਹੋ ਗਿਆ। ਸ਼ਾਟ ਸ਼ਾਟ ਤਾਂ ਬਹੁਤ ਸੋਹਣਾ ਮਾਰਿਆ ਸੀ ਉਹਨੇ।
ਹਾਂਜੀ ਹਾਂਜੀ, ਆਪਾਂ ਕਿੰਨੇ ਰਨ ਮਾਰਨੇ ਅੱਜ?
ਆਪਾਂ ਮਾਰਨੇ ਵੀਹ ਤੀਹ।
ਚੰਗਾ ਯਾਰ।
ਦੇਖੋ, ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
ਹਾਂਜੀ, ਆਹ ਸਾਡਾ ਲੈਗ ਅੰਪਾਇਰ ਖੜਾ ਜਿਹਦੀ ਕੋਈ ਨਹੀਂ ਸੁਣਦਾ, ਇਹ ਨਾਲ ਨਾਲ ਸਕੋਰ ਕਾਰਡ ਵੀ ਲਾਉਂਦਾ ਜੀ।
ਓਏ ਉਹ ਖੜਦਾ ਖੜਦਾ, ਮੈਂ ਕੁਝ ਵੇਖਣਾ ਹੀਗਾ। ਓਏ ਆਪਣਾ ਮੈਚ ਕਿੱਦਣ ਸੀ ਪੰਜਾਬ ਦਾ ਫਾਈਨਲ?
ਪਤਾ ਨਹੀਂ ਯਾਰ ਬਾਈ, ਇਹਦਾ ਐਡਰੈਸ ਮੈਂ ਤੁਹਾਨੂੰ ਦੱਸ ਦੂੰਗਾ, ਬਾਕੀ ਤੁਸੀਂ ਪਹੁੰਚ ਜਾਓ ਜੀ।
ਅਕਾਲ।
ਉਹ ਲਓ ਜੀ, ਇਹ ਚੌਕ, ਇਹ ਉਹ ਲਓ ਜੀ, ਉਹ ਮੁੰਡਾ ਲੱਤਾਂ ਨਾਲ ਹੀ ਰੋਕ ਲੈਂਦਾ ਜੀ।
ਸਿੰਗਲ ਹੈ। ਸਾਡਾ ਅੰਪਾਇਰ ਹੀ ਫੁੱਦੂ ਹੈ ਜੀ।
ਕੀ ਕਰ ਸਕਦੇ ਆ ਜੀ ਹੁਣ, ਕੀ ਪਾਸ਼ਾ ਜੀ ਤੁਸੀਂ ਦੱਸੋ।
ਪਾਸ਼ਾ ਦਾ ਕੁਛ ਨਹੀਂ, ਬਸ ਸਕੋਰਿੰਗ ਕਰੀ ਜਾਂਦੇ ਵੀਰੇ।
ਲੈ ਸਕੋਰਿੰਗ ਕਰੀ ਜਾਂਦੇ
ਪਰ ਜੋ ਮਰਜ਼ੀ ਹੈ ਯਾਰ, ਪੰਜਾਬ ਨਾਲ ਤਾਂ ਬਹੁਤ ਮਾੜੀ ਹੋਈ।
ਆ। ਤੁਸੀਂ ਸ਼ਕਲ ਦੇਖ ਸਕਦੇ ਹੋ ਜੀ, ਇਹਦਾ ਘਰ ਤੁਹਾਨੂੰ ਮੈਂ ਦੱਸ ਦੂੰਗਾ ਬਸ।
ਬਸ ਬਾਕੀ ਤੁਸੀਂ ਆਪ।
ਬਾ- ਬਾਕੀ ਸਜ਼ਾ ਤੁਸੀਂ ਆਪ ਡਿਸਾਈਡ ਕਰਨੀ ਹੈ।
ਅਕਾਲ।
ਓਏ ਤੇਰੀ ਕਾਲ ਚ ਵੀ ਦਮ ਨਹੀਂ। ਲਓ ਜੀ, ਮੁੰਡਾ ਸਾਡਾ ਕੈਪਟਨ ਅਹਿਮਦੁੱਲਾ ਮਿਸਬਾ। ਆ ਲਓ ਜੀ, ਭੁਪਿੰਦਰ ਭਾਜੀ ਵੱਲ ਗੇਂਦ ਗਈ, ਫੜਨਗੇ, ਫੜ ਲਈ ਬਾਈ ਜੀ।
ਆਈ ਦੋ ਦੋ ਸਹੇਲੀਆਂ ਬੜੀਆਂ, ਆਈ ਦੋ ਦੋ ਸਹੇਲੀਆਂ ਬੜੀਆਂ।
ਕਹਿੰਦੇ ਫੀਲਡਰ ਤਗੜਾ ਲਾਇਆ। ਲਓ ਜੀ, ਇੱਕ ਹੋਰ ਸਟਾਪ ਹੈ।
ਸਾਲਾ ਨੋ ਬੋਲ ਨਹੀਂ ਦਿੱਤੀ ਤੂੰ। ਆਹ ਵੇਖ ਲਓ ਜੀ, ਆਹ ਸਾਡਾ ਆਹ ਸਾਡਾ ਜੀ ਦੇਖ ਲਓ ਜੀ।
ਨੋਬਲ ਪੰਜ ਫੀਲਡਰ ਬਾਹਰ ਸੀ।
ਭਾਜੀ ਧੱਕਾ,
ਨਹੀਂ, ਫਿਰ ਵੀ ਪੰਜ ਹੀ ਹੋਣੇ ਸੀ। ਹਣੀ
ਇਹ ਧੱਕਾ ਭਾਜੀ।
ਹਣੀ ਪੰਜਵਾਂ ਹੀ ਆ ਉਹ, ਪੰਜਵਾਂ ਹੀ ਸੀ, ਪੰਜ ਹੀ ਬਾਹਰ ਸੀ।
ਲਓ ਜੀ, ਸਾਡੇ ਕੈਪਟਨ ਵੱਲੋਂ ਥੋੜੀ ਦਿੱਕਤ ਹੋ ਚੁੱਕੀ ਹੈ।
ਕੈਪਟਨ ਬੋਂਦਲ ਗਿਆ ਸਾਡਾ, ਕੈਪਟਨ ਬੋਂਦਲ ਗਿਆ।
ਆਹ ਦੇਖੋ ਜੀ, ਲੈਗ ਅੰਪਾਇਰ ਤੇ ਇਲਜ਼ਾਮ ਲਾ ਰਹੇ ਸੀ। ਲਓ ਜੀ, ਸਕੋਰ ਕਾਰਡ ਤੁਸੀਂ ਦੇਖ ਸਕਦੇ ਹੋ।
ਛੇ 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 ਛੇ।
This is business.
ਲਓ ਜੀ, ਮੁੰਡਾ ਅੱਗੇ ਵਧਿਆ ਪਰ ਖਾਸ ਕੁਝ ਫਾਇਦਾ ਹੋਇਆ ਨਹੀਂ। ਬਾਹਰ ਰੌਲਾ ਪੈ ਗਿਆ ਜੀ। ਬਸ ਠੀਕ ਹੈ, ਹੋ ਗਏ ਹੋ ਗਏ ਹੋ ਗਏ। ਬਾਈ ਅਸੀਂ ਕਹਿ ਰਹੇ ਹਾਂ ਸਭ ਤੋਂ ਵੱਡਾ ਵੇਖੋ। ਬਾਈ ਦਾ ਕੱਦ ਛੋਟਾ ਹੋਣ ਕਰਕੇ ਬਾਈ ਨੂੰ ਵੱਡਾ ਦਰਖਤ ਦੇਖ ਨਹੀਂ ਰਿਹਾ।
ਓਏ ਆ ਪਿਆ ਬਈ, ਆ ਵੇ, ਆ ਇੱਟਾਂ ਦੇ ਹਿਸਾਬ ਨਾਲ ਆ। ਆ ਇੱਟਾਂ ਨਾ ਓਏ।
ਠੀਕ ਹੈ ਜੀ, ਰੌਲਾ ਮੁੱਕ ਗਿਆ ਜੀ, ਰੌਲਾ ਮੁੱਕ ਗਿਆ ਜੀ। ਇੱਕ ਰਨ ਮੁੰਡੇ ਨਾਲ ਲਿਖਦੇ ਵੀ, ਇੱਕ ਰਨ ਲਿਖਦੇ।
ਲਿਖਤਾ ਵੀਰੇ, ਲਿਖਤਾ।
ਬਾਈ ਇਹਨੇ ਪਹਿਲਾਂ ਛੱਕੇ ਲਾਏ ਸੀ, ਹੁਣ ਤੁਸੀਂ ਪਹਿਲਾਂ ਪੰਜਾਬ ਦੀ ਗੱਲ ਕਰ ਰਹੇ ਸੀ, ਹੁਣ ਇਹਨੇ ਨਜਾਇਜ਼ ਛੱਕੇ ਲਾ ਤੇ। ਬਾਕੀ ਤੁਹਾਨੂੰ ਮੈਂ ਘਰ ਦੱਸ ਦੂੰਗਾ, ਫੇਰ ਤੁਹਾਨੂੰ ਦੱਸ ਬਾਅਦ ਵਿੱਚ ਲਿੰਕ ਦੇ ਦਾਂਗੇ ਅਸੀਂ ਐਡਰੈਸ ਦਾ।
ਗੁਰਦੁਆਰੇ ਲੰਗਰ ਆਵੇ ਛੇ ਨੰਬਰ ਨਾਕੇ ਤੇ ਪਾਸਤੇ ਦਾ।
ਓਹੋ ਬਾਈ, ਮੈਂ ਪਾਸਤੇ ਦਾ ਲੰਗਰ ਖਾ ਆਇਆ ਯਾਰ, ਬੜਾ ਸਵਾਦ ਸੀਗਾ।
ਐਡਾ ਵਲੋਗ ਨਾ ਬਣਾਵੇ, ਕੱਟਿਆ ਨਹੀਂ ਓਏ।